ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਪਹੁੰਚੇ ਹਾਂ ਅਸੀਂ, ਲੰਗਰ ਚੱਲ ਰਿਹਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਕਰਕੇ। ਲੰਗਰ ਇੱਥੇ ਸਾਡੇ ਕਲੋਨੀ 'ਚ ਸ਼ੁਰੂ ਹੋ ਗਿਆ। ਚਾਹ ਦੇ ਨਾਲ ਮੱਠੀਆਂ। ਸਾਰੇ ਪਹੁੰਚੇ ਨੇ ਹੁੰਮ ਹੁਮਾ ਕੇ ਸੇਵਾ ਕਰਨ ਵਾਸਤੇ। ਉੱਧਰ ਪਿੱਛੇ ਬੀਬੀਆਂ ਸੇਵਾ ਕਰ ਰਹੀਆਂ ਨੇ ਲੰਗਰ ਦੀ। ਇਹ ਪੰਡਾਲ ਲੱਗਾ ਲੰਗਰ ਛਕਾਉਣ ਵਾਸਤੇ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਲੰਗਰ ਤਿਆਰ ਹੋ ਰਿਹਾ। ਸੇਵਾ ਕਰ ਰਹੇ ਨੇ ਸਾਰੇ। ਲੋਆਂ ਤਪੀਆਂ ਨੇ, ਪ੍ਰਸ਼ਾਦੇ ਲੱਥਣ ਡਏ ਨੇ। ਤੇ ਮੰਮੀ ਵੀ ਪਹੁੰਚੇ ਨੇ ਇੱਥੇ ਸੇਵਾ ਕਰਨ। ਸਾਰੇ ਸਾਡੇ ਕਲੋਨੀ ਦੇ ਇੱਥੇ ਸੇਵਾ ਕਰ ਰਹੇ ਨੇ। ਲੰਗਰ ਮਾਰੋ ਮਾਰ ਤਿਆਰ ਹੋ ਰਿਹਾ। ਬਾਲਣ ਦੀ ਟਰਾਲੀ ਆਈ ਹੈ ਭਰ ਕੇ ਤੇ ਇਸ ਜਗ੍ਹਾ ਤੇ ਆਪਾਂ ਅਖੰਡ ਪਾਠ ਸਾਹਿਬ ਆਰੰਭ ਹੋਏਗਾ। ਇਸ ਜਗ੍ਹਾ ਤੇ ਪਾਲਕੀ ਸਜ ਗਈ ਏ, ਮਹਾਰਾਜ ਦੀ ਸਵਾਰੀ ਆਉਣ ਵਾਲੀ ਏ। ਸੋ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋਏਗਾ ਤੇ ਉਧਰ ਅੱਗੇ ਰੋਡ ਦੇ ਉੱਤੇ ਲੰਗਰ ਚੱਲੇਗਾ। ਸਭ ਸੇਵਾਦਾਰ ਇਕੱਠੇ ਹੋਏ ਨੇ ਸੇਵਾ ਕਰਨ ਵਾਸਤੇ। ਸਾਰੇ ਪੂਰੇ ਜੋਰਾਂ ਸ਼ੋਰਾਂ 'ਚ ਸੇਵਾ ਕਰ ਰਹੇ ਨੇ। ਮਹਾਰਾਜ ਜੀ ਦੀ ਸਵਾਰੀ ਆ ਗਈ ਏ ਤੇ ਕਰੋ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦੇ। ਅਖੰਡ ਪਾਠ ਸਾਹਿਬ ਆਰੰਭ ਹੋਣ ਲੱਗਾ ਵਾ। ਵਾਹਿਗੁਰੂ ਸਤਿਨਾਮ। ਸਤਿ ਸ੍ਰੀ ਅਕਾਲ।
ਯਾਰ, ਵੀਡੀਓ ਬਣਾਈ ਹੈ? ਫੋਨ ਕਿਹੜਾ? ਆਈਫੋਨ ਸਾਰੀ ਬਣਾਈ ਹੈ।
ਗੁਰਨਾਜ ਵੀ ਆ ਗਿਆ ਵੱਡੇ ਪਾਪਾ ਨਾਲ। ਗੁਰਨਾਜ ਵੀ ਆ ਗਿਆ। ਹਾਂਜੀ, ਆ ਗਏ ਜੀ। ਚਲੋ ਫਿਰ ਮੱਥਾ ਟੇਕੋ ਬਾਬਾ ਜੀ ਨੂੰ। ਵੱਡੇ ਪਾਪਾ ਨਾਲ ਚੱਲੋ, ਵੱਡੇ ਪਾਪਾ ਨਾਲ।
ਲਓ ਜੀ ਦੋਸਤੋ, ਮਹਾਰਾਜ ਦੀ ਸਵਾਰੀ ਆ ਗਈ ਹੈ। ਅਖੰਡ ਪਾਠ ਸਾਹਿਬ ਆਰੰਭ ਹੋਣ ਲੱਗਾ ਵਾ ਤੇ ਗੁਰਨਾਜ ਵੱਡੇ ਪਾਪਾ ਨਾਲ ਆ ਗਿਆ, ਮੱਥਾ ਟੇਕਣ ਚੱਲੇ ਨੇ। ਗੁਰਨਾਜ ਸਾਡਾ ਪਹੁੰਚ ਜਾਂਦਾ ਸੇਵਾ ਕਰਨ ਹਰ ਜਗ੍ਹਾ। ਚਲੋ ਆਪਾਂ ਚੱਲਦੇ ਆਂ ਫੇਰ ਲੰਗਰ ਵੱਲ। ਲੰਗਰ ਦੀ ਸੇਵਾ ਚੱਲ ਰਹੀ ਹੈ, ਅਜੇ ਕੰਮ ਆਰੰਭ ਹੀ ਹੋਇਆ। ਆ ਗਏ ਆ ਫੇਰ ਫਰੰਟ ਦੇ ਉੱਤੇ। ਠੰਡ ਬੜੀ ਹੈ ਤੇ ਚਾਹ ਦੀ ਲੋੜ ਹੈ ਹੀ ਹੈ, ਇਸ ਕਰਕੇ ਚਾਹ ਤੇ ਮੱਠੀਆਂ ਦਾ ਲੰਗਰ ਚੱਲ ਰਿਹਾ।
ਕੀ ਕਰਨ ਡਿਆ ਏ?
ਹਾਥੀ ਦੇ ਸਿਰ ਤੇ ਪੱਤਾ ਲਾ।
ਪੰਗੇ ਲੈਂਦੇ ਆ, ਪੱਤੇ ਤੋੜੀ ਜਾਂਦਾ ਫੇਰ।
ਗੁਰਨਾਜ, ਕੀ ਦੁਸ਼ਮਣੀ ਹੈ ਉਹਦੇ ਨਾਲ? ਉਹ ਵਿਚਾਰਾ ਤੀਸਰੇ ਚੌਥੇ ਦਿਨ ਇੱਕ ਪੱਤਾ ਕੱਢਦਾ ਹੈ। ਇਹਨੂੰ ਮੈਨੂੰ ਲੁਕਾਉਣਾ ਪੈਣਾ। ਕੀ ਕੀਤਾ ਪੱਤੇ ਦਾ? ਕੀ ਕੀਤਾ?
ਮੈਂ ਇਹਨੂੰ ਚੁੱਕ ਕੇ ਉਹ ਉੱਤੇ ਰੱਖ ਆਉਣਾ।
ਉਹ ਇਹਨੂੰ ਹਾਥੀ ਨੂੰ ਡੈਕੋਰੇਟ ਕਰਦੀ ਰਹਿੰਦੀ ਪੱਤੇ ਤੋਂ। ਉਹ ਵੇਖ ਲਓ, ਉਹ ਵੇਖ ਲਓ।
ਆ ਵੇ, ਮੈਂ ਉੱਤੇ ਰੱਖ ਆਉਣਾ ਇਹਨੂੰ।
ਇਹਦੇ ਸਾਹਮਣੇ ਨਹੀਂ ਨਾ ਰੱਖਣਾ, ਫੇਰ ਪਹੁੰਚ ਜਾਏਗੀ ਉੱਥੇ।
ਇਹ ਉੱਤੇ ਜਾਇਆ ਕਰੇਗੀ ਤੂੰ ਉਹਨੂੰ ਇਹਦੇ ਉਹਦੇ ਰੱਖਣਾ ਹੀ ਯਾਰ।
ਆਓ ਅਗਲੇ ਪਾਸੇ ਰੱਖ ਆਉਣਾ ਮੈਂ।
ਇਹਨੇ ਉੱਤੇ ਚੜ੍ਹਨਾ ਨਹੀਂ, ਵੇਖ ਲੈ ਜਾਂਦਾ।
ਕਿੱਧਰ? ਨਹੀਂ, ਉੱਥੇ ਮਰ ਜਾਣਾ ਠੰਡ ਨਾਲ ਇਹਨੇ। ਇੱਥੇ ਅੰਦਰ ਰੱਖ ਦੋ, ਇੱਥੇ ਰੱਖ ਦੋ।
ਇੱਥੇ ਬਾਬੇ ਕੋਲ ਰੱਖ ਦੇਣਾ।
ਇਹਨੇ ਵੇਖ ਲੈ ਚੜ੍ਹਦਾ ਚੜ੍ਹ ਜਾਂਦੀ।
ਬਾਬਿਆਂ ਕੋਲ ਧੁੱਪ ਨਹੀਂ ਆਉਣੀ।
ਇਹ ਉਹਦੇ ਉੱਤੇ ਤੱਕ ਚੜ੍ਹਿਆ ਕਰੇਗੀ, ਵੇਖ ਲਿਓ।
ਆਹ ਹੁਣ ਆਪਣੇ ਸਿਰ ਤੇ ਲਾਏ ਜਾਣ ਨੇ। ਇੱਕ ਐਲੀਫੈਂਟ ਦੇ ਉੱਤੇ ਲਾ ਲਿਆ ਹੈ।
ਇੱਥੇ ਇਹਨੇ ਗੜੀ ਸਾਹਿਬ ਖੜਨਾ ਹੀ ਉੱਥੇ ਨਾ ਇੰਨੇ
ਅਸਲ 'ਚ ਪਤਾ ਕੀ ਏ, ਸਾਰੇ ਹਰੇ ਹਰੇ ਨੇ ਨਾ, ਉਹ ਵਿੱਚ ਰੈੱਡ ਕਲਰ ਦਾ ਹੈ, ਤਾਂ ਤੋੜਦੀ ਹੈ ਉਹਨੂੰ।
ਵੇਖੋ ਪੰਜ।
ਨਾ ਛੋਨੇ ਬੇਬੀ ਬਣੀਦਾ, ਛੋਨੇ ਮਮ ਕਰੀਦੇ, ਪਲਾਂਟ ਨੂੰ ਪੀੜ ਹੁੰਦੀ ਏ। ਸਮਝ ਆਈ ਏ? Okay okay.
ਉਹ ਬੜਾ ਬੜਾ ਬੜਾ।
ਚਲੋ ਹੁਣ ਪੈਣ ਨਹੀਂ ਦੀ, ਚੱਲੋ ਮੈਂ ਪਾ ਦੇਣਾ। ਓ ਓਏ,
ਇਹਦੇ ਪਾ ਕੋ ਜੀ ਚੁੱਕ ਚੁੱਕ ਕੇ ਇੱਧਰ ਆ ਜੀ, ਇੱਧਰ ਆ, ਇੱਧਰ ਆ।
ਕੀ ਹੋਇਆ ਸੀ?
ਡੁੱਲ ਗਏ ਆ।
ਡੁੱਲ ਗਏ ਨੇ?
ਆਹੋ।
ਓਏ ਓਏ।
ਪੌਲੇ ਵਿੱਚ ਚੁੱਕ ਚੁੱਕ ਕੇ।
ਇਹ ਭੂਈਆਂ ਦਾ ਸਮਾਨ ਆਇਆ ਲੋਹੜੀ ਦਾ।
ਹਾਂ।
ਤੇ ਗੁਰਨਾਜ ਪੈਕੇਟ ਖੋਲਣ ਡਿਆ, ਕਹਿੰਦਾ ਪਹਿਲਾਂ ਮੈਨੂੰ ਦੋ।
ਆਹੋ, ਠੀਕ ਹੈ। ਮੇਰੀ ਲੋਹੜੀ ਕਿੱਥੇ ਆ ਗਿਆ? ਦਾਦੀ ਨੇ ਕਹਿੰਦਾ ਮੇਰੀ ਲੋਹੜੀ ਕਿੱਥੇ ਹੈ?
ਕਹਿਣਾ ਨਹੀਂ ਨਾ ਆਉਂਦਾ ਹਜੇ। ਆਪਾਂ ਲੈ ਲਿਆ ਆਪਣਾ ਹਿੱਸਾ।
ਉੱਠ ਪੋ ਬੁੱਢਿਆ ਨੂੰ, ਉੱਠ ਪੋ, ਉੱਠ ਪੈ ਬੁੱਢਿਆ ਨੂੰ।
ਓਏ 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 ਓਏ, ਕੱਪੜੇ ਜ਼ਿਆਦੇ ਨੇ। ਹਾਂ, ਵੰਡਣੇ ਨੇ ਪਹਿਲਾਂ, ਵੰਡਣੇ ਨੇ ਪਹਿਲਾਂ। ਓਏ ਓਏ, ਸੋਹਣਾ ਬੱਚਾ ਏ। ਚਲੋ, thank you.
Thank you.
ਆ ਭੂਈ ਹੁਣ ਲੱਗਾ ਹੋਇਆ ਪੈਕੇਟ ਲੈ ਗਈ।
ਵਰਤਾਵੀ ਵਰਤਾਵੀ। ਨਾਨੀ ਮੰਮਾ ਲਿਆ, ਨਾਨੀ ਮੰਮਾ ਓ ਨਾਜ, ਨਾਨੀ ਮੰਮਾ ਦੇਖਿਆ, ਨਾਨੀ ਮੰਮਾ ਨੂੰ
ਬਾ ਠੀਕ। ਜਾਂ ਮੈਂ ਦੇ ਦੇਣੀ, ਖਾ ਲੋ ਖਾ ਲੋ, ਜਾਂ ਮੈਂ ਦੇ ਦੇਣੀ।
ਖਾਣਾ ਵਰਤਾਵਾ।
ਚੱਲ ਕੋਈ ਗੱਲ ਨੀ ਭੂਆ ਦਾ।
ਆ ਲੋ ਨਾਨੀ ਮੰਮਾ ਪ੍ਰਸ਼ਾਦ। ਓਏ, ਹੁਣ ਐਲੀਫੈਂਟ ਨੂੰ ਖਵਾਉਣ ਦੇ ਹੋ? ਪੌਪਕੌਰਨ ਖਾਣੇ ਐਲੀਫੈਂਟ? ਓ ਖਾ। ਗੁਰਨਾਜ ਆਪਣੇ ਐਲੀਫੈਂਟ ਨੂੰ ਇੰਨਾ ਪਿਆਰ ਕਰਦਾ ਨਾ, ਇਹਨਾਂ ਤੇ ਆਪਣੀ ਡੋਲ ਨੂੰ ਨਹੀਂ ਕਰਦਾ।
ਅੰਗਦ ਸਕੂਲ ਤੋਂ ਆ ਗਿਆ, ਮੈਂ ਲੈ ਕੇ ਆਇਆ, ਜਾਣਾ ਸੀ ਅੱਜ। ਤੇ ਗੁਰਨਾਜ਼ ਸੁੱਤਾ ਹੈ ਤੇ ਸੁੱਤੇ ਪਏ ਨੇ, ਬੂਟ ਪਾਉਂਦੇ ਆ। ਹਾਂ, ਚਲੋ ਸੁੱਤਿਆਂ ਸੁੱਤਿਆਂ ਕਿਤੇ ਦੇ ਕਿਤੇ ਪਹੁੰਚ ਜਾਣਾ ਗੁਰਨਾਜ਼ ਨੇ, ਹੈ ਨਾ?
ਹਾਂ, ਅੰਗਦ ਦੀ ਫੀਡਰ ਦਾ ਕੈਪ ਵੇਖ ਕਿੱਥੇ, ਉਹ ਦੇ ਦੇ ਉੱਤੇ ਤੇ ਲੈ ਲੈਣਾ।
ਚਲੋ ਆਜੋ ਆਜੋ, ਫਟਾਫਟ ਆਓ, ਆਜੋ ਚੱਲੀਏ। ਲਓ ਜੀ, ਚੱਲ ਪਏ ਆ ਅਸੀਂ ਸਾਡੀ ਭੈਣ ਕੋਲ ਤੇ ਆਪਾਂ ਚੱਲਿਆ ਦੇਣ ਲੋਹੜੀ ਵੰਡਾ।
ਲੋਹੜੀ।
ਹਾਂ, ਕਿਉਂਕਿ ਮੰਮੀ ਹੁਣਾਂ ਬਾਅਦ 'ਚ ਪਠਾਨਕੋਟ ਤੁਰ ਜਾਣਾ।
ਸਾਡੀ ਲੋਹੜੀ ਕਿੰਨੀ ਐਡਵਾਂਸ ਹੈ।
ਸਾਡੀ ਲੋਹੜੀ ਐਡਵਾਂਸ ਹੀ ਰਹਿੰਦੀ, ਕਹਿੰਦੇ ਵੀ ਕੰਮ ਨਿਬੇੜ ਆਓ। ਮੰਮੀ ਵੀ ਨਾਲ ਨੇ, ਅੰਗਦ ਨਾਲ ਆ, ਕਿਰਨ ਆ, ਨਾਜ ਆ, ਗੁਰਨਾਜ ਸੌਂ ਗਿਆ, ਕਰਤਾ ਫੋਨ ਉਹਨਾਂ ਨੂੰ।
ਜੀਤ ਨੂੰ ਫੋਨ ਕੀਤਾ? ਕਰ ਲਿਆ। ਅੱਛਾ।
ਹਾਂ, ਚਲੋ ਜੀ, ਹੁਣ ਭੈਣ ਦੇ ਪਿੰਡ ਪਹੁੰਚ ਕੇ ਮਿਲਦੇ ਆ। ਹੈਲੋ, ਵਾਹ ਭਾਜੀ, ਤੁਰ ਪਏ ਆ, ਤੁਰ ਪਏ ਆ, ਆ ਗਏ 5 ਮਿੰਟਾਂ ਤੁਹਾਡੇ ਕੋਲ।
ਹਾਂ, ਫੋਨ ਆ ਗਿਆ ਉਹਨਾਂ ਦਾ।
ਹਾਂ, ਆ ਗਏ ਆ ਗਏ।
ਲਾਗੇ ਲਾਗੇ ਨੇ ਸਾਡੀਆਂ ਦੀਦੀਆਂ ਦੋਨੋਂ ਹੀ, ਭੂਈ ਵੀ ਲਾਗੇ ਹੀ ਨੇ, ਭਣੇਵੀਂ ਵੀ ਲਾਗੇ ਹੀ ਏ, ਤੇ ਅਸੀਂ ਸਾਰਿਆਂ ਨੂੰ ਐਡਵਾਂਸ 'ਚ ਹੀ ਪੁਰਾਣੇ ਸਾਲ ਦੇ ਵਿੱਚ ਹੀ ਲੋਹੜੀ ਦੇ ਦੇਣੀ ਹੈ।
ਉੱਤੇ ਸ਼ਹਿਰ ਕਰਕੇ ਘੱਟ ਏ ਨਾ।
ਧੁੰਦ ਵੇਖੋ ਕਿੰਨੀ ਹੈ, ਥੋੜਾ ਜਿਹਾ ਹੀ ਰਸਤਾ ਦਿਖਦਾ ਪਿਆ, ਪੈਲੀਆਂ ਕਰਕੇ, ਕਣਕਾਂ ਕਰਕੇ ਹਨਾ।
ਪਾਣੀ ਲੱਗਦਾ ਕਣਕਾਂ ਨੂੰ ਤਾਂ ਧੁੰਦ ਜ਼ਿਆਦਾ।
ਹਾਂ, ਮੰਦਿਰ ਲਾਗੇ ਪਹੁੰਚ ਗਏ ਆਪਾਂ। ਲਓ ਆਪਾਂ ਪਹੁੰਚ ਗਏ ਆ ਦੀਦੀ ਕੋਲ,
ਭੂਆ ਕੋਲ, ਦੀਦੀ ਕੋਲ ਪਹੁੰਚ ਗਏ।
ਨਿਆਣਿਆਂ ਦੀ ਭੂਆ ਕੋਲ। ਇਹਨਾਂ ਦਾ ਕੁੱਤਾ ਬੜਾ ਖਰਾਬ ਹੈ, ਪਹਿਲਾਂ ਹੀ ਸਾਹਮਣੇ ਆ ਜਾਂਦਾ ਹੈ। ਮੈਂ ਆਖਿਆ ਬੱਬੂ ਭਾਜੀ ਕਿੱਥੇ ਆ ਗਏ? ਭਾਜੀ ਉਹਨਾਂ ਮਿਸਤਰੀ ਲਾਏ ਐ, ਖਲਾਰਾ ਤਾਂ ਹੀ ਹੈ ਨਾ
ਬੱਬੂ ਕਿੰਨੀ ਗਿਆ ਉਹਦੇ। ਹਾਂ, ਆਹੋ ਲੱਗਦਾ ਬੱਬੂ ਵਰਗਾ ਹੀ ਹੈ।
ਲੱਗਣ ਡਿਆ ਨਾ। ਉਹ ਦੀਦੀ ਖਲੋਤੇ ਹੀ ਆ। ਦੀਦੀ ਭਾਜੀ ਵੇਟ ਕਰਨ ਡੇ ਆ ਸਾਡੀ ਖਲੋ ਕੇ ਹਨਾ, ਫੋਨ ਆ ਗਿਆ ਰਸਤੇ 'ਚ ਹੀ। ਮੰਮੀ ਖਾ ਜਾਏਗਾ। ਮੈਂ ਗੁਰਨਾਜ਼ ਸੁੱਤਾ। ਆਪਾਂ ਘਰ ਵਾਪਸ ਆ ਗਏ ਆ ਤੇ ਗੁਰਨਾਜ ਤੇ ਸੁੱਤਾ ਸੁੱਤਾ ਹੀ ਆ ਗਿਆ, ਸੁੱਤਾ ਸੁੱਤਾ ਹੀ ਗਿਆ ਸੀ ਹੈਨਾ। ਹੁਣ ਘਰ ਆਣ ਕੇ ਅਸੀਂ ਉੱਠ ਗਏ ਆ।
ਕੋਈ ਨਾ ਤੇ ਮਿਲਿਆ
ਆਉਣ ਲੱਗਿਆ ਉੱਠੀ ਹੀ ਮਾੜਾ ਜਿਹਾ, ਭੂਈ ਨੂੰ ਹੀ ਮਿਲੀ ਬਸ।
ਬਸ।
ਹੈਂ, ਨੀਨੀਆਂ ਹੀ ਆਈਆਂ ਸੀ ਸਾਡੇ।
ਕਸਾ ਕੇ ਮਰੀ ਜਾਣੀ ਹੈ, ਚਾਹ ਪੀਣੀ ਹੈ ਨਾ? ਚਾਹ ਪੀਣੀ ਹੈ?
ਚਾਹ ਨਹੀਂ ਪੀਤੀ ਭੂਈ ਕੋਲ, ਨਹੀਂ ਨਾ ਪੀਤੀ ਚਾਹ ਨਾਜ ਨੇ।
ਅਮਲ ਟੁੱਟਿਆ ਹੈ। ਅਮਲ ਟੁੱਟਿਆ, ਚਾਹ ਪੀਣੀ ਹੈ?
ਨਹੀਂ ਕਹਿੰਦੀ, ਨਹੀਂ ਨਹੀਂ ਪੀਣੀ ਚਾਹ, ਕਹ ਮੈਂ ਦੁੱਧੂ ਪੀਤਾ ਵੱਡੇ ਪਾਪਾ।
ਲਓ ਮੈਂ ਤੇ ਕਿਰਨ ਚੱਲੇ ਆ ਹੁਣ ਮੱਥਾ ਟੇਕਣ ਵਾਸਤੇ।
ਮੱਥਾ ਟੇਕਣ ਵਾਸਤੇ।
ਅਖੰਡ ਪਾਠ ਸਾਹਿਬ ਆਰੰਭ ਹੋਇਆ ਸਵੇਰ ਦਾ, ਨਾਲੇ ਮੰਮੀ ਨੇ ਗਏ ਨੇ ਸੇਵਾ ਕਰਨ।
ਗੁਰਨਾਜ ਨਾਲ ਹੀ ਚਲ ਗਿਆ ਸੀ, ਉਹਨੂੰ ਵੇਖ ਕੇ ਲੈ ਆਉਂਦੇ ਆ ਹੁਣ ਫਿਰ।
ਹਾਂ, ਨਾਲੇ
ਥੋੜੀ ਹੌਲੀ ਤੁਰੋ ਫਿਰ, ਇੰਨੀ ਫਾਸਟ ਨਹੀਂ ਤੁਰਿਆ ਜਾਂਦਾ।
ਗੁਰਨਾਜ ਵੀ ਉੱਥੇ ਗਿਆ ਮੰਮੀ ਹੁਣਾਂ ਦੇ ਨਾਲ, ਉਹਨੂੰ ਹੁਣ ਲੈ ਆਵਾਂਗੇ ਕਿਉਂਕਿ ਠੰਡ ਹੋ ਗਈ ਹੈ। ਤੇ ਚਲੋ ਮਿਲਦੇ ਆ ਜਾ ਕੇ, ਵੇਖਦੇ ਹਾਂ ਗੁਰਨਾਜ ਕਰਨ ਕੀ ਦਿਆ ਉੱਥੇ ਹਨਾ। ਡੋਲ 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 ਜਾ ਕੇ ਵੇਖਾਂ, ਇਹ ਮਸਤੀ ਕਰਨ ਦਿਆ ਹੋਣਾ ਕੋਈ ਨਾ ਕੋਈ।
ਨਾ ਇਹਨੇ ਕੀ ਕਰਨਾ,
ਇਹ ਸੇਵਾ ਵਾਸਤੇ ਜਾਂਦੇ ਨੇ ਨਿਆਣੇ, ਸੇਵਾ ਕਰਨ ਵਾਸਤੇ।
ਠੰਡ ਨਹੀਂ ਲੱਗਦੀ ਇਹਨਾਂ ਨੂੰ।
ਇਹਨਾਂ ਨੂੰ ਨੀ ਠੰਡ ਲੱਗਦੀ ਹੁੰਦੀ, ਐਸ ਉਮਰੇ ਠੰਡ ਲੱਗਦੀ ਨਹੀਂ। ਤੇ ਇੱਥੇ ਅੰਦਰ ਅਖੰਡ ਪਾਠ ਧਰਾਇਆ।
ਮੱਥਾ ਟੇਕ ਲਾ।
ਹਾਂ ਠੀਕ ਆ, ਕਿਰਨ ਚੱਲੇ ਮੱਥਾ ਟੇਕਣ। ਹਾਂ ਹਾਂ ਹਾਂ, ਇੱਧਰ ਲੰਗਰ ਚੱਲਣ ਦਿਆ। ਹਾਂ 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 ਹਾਂ, ਸੰਗਤਾਂ ਲੰਗਰ ਛਕ ਰਹੀਆਂ ਨੇ। ਸੇਵਾ ਚੱਲ ਰਹੀ ਸੇਵਾ। ਕਿੱਥੇ ਆ ਗੁਰਨਾਜ? ਕਿੱਥੇ ਲੱਗੀ ਹੈ? ਉਹ ਗੁਰਨਾਜ ਸੇਵਾ ਕਰਦੇ ਆ। ਕੀ ਕਰਦੇ ਆ ਜੀ? ਸੇਵਾ ਕਰਦੇ ਆ। ਚਲ ਆਜੋ ਆਜੋ, ਕਰ ਲੋ ਸੇਵਾ ਹੋਰ ਕਰ ਲੋ। ਕਰਮ ਵੀ ਆਈ ਹੈ, ਜਪਨੀਤ ਵੀ ਆਈ ਹੈ। ਚਲੋ ਜੀ।
ਗੁਰਨਾਜ ਆ ਗਿਆ ਹੁਣ ਸਾਡੇ ਨਾਲ। ਕਿੰਨੀ ਸੇਵਾ ਕੀਤੀ ਸੀ ਗੁਰਨਾਜ ਨੇ? ਕਿੰਨੀ ਸੇਵਾ ਕੀਤੀ ਸੀ?
ਬੜੀ ਸੇਵਾ ਕੀਤੀ, ਪ੍ਰਸ਼ਾਦਾ ਵੀ ਨਾਲ ਲੈ ਆਇਆ ਆਪਣਾ। ਹੈਂ ਖਾਣਾ ਕਾਲੋ ਕਾਲੋ।
ਖਾਣ ਦੇ ਹੀ ਕਿ ਪਕਾਉਣ ਦੇ ਹੀ?
ਖਾਣ ਡਿਆ ਸੀ, ਪਕਾਉਣ ਵੀ ਡਿਆ ਸੀ, ਖਾਣ ਵੀ ਡਿਆ ਸੀ।
ਠੰਡ ਹੋ ਗਈ ਹੈ ਨਾ ਹੁਣ। ਉਦਾਂ ਤੇ ਉੱਥੇ ਲੋਹ ਤੇ ਬੜਾ ਸੇਕ ਸੀਗਾ।
ਕਿੱਡਾ ਦਿਲ ਲੱਗਾ ਇਹਦਾ ਨਾ।
ਦਿਲ ਲੱਗਾ ਹੀ, ਰੌਣਕ ਮੇਲਾ ਸੀ ਵਾਵਾ, ਰੌਣਕਾਂ ਲੱਗੀਆਂ ਉੱਥੇ।
ਮੰਮੀ ਨੂੰ ਖਿੱਚ ਖਿੱਚ ਖੜਨਦੇ ਸੀ ਪਹਿਲਾਂ ਹੀ। ਚਲੋ ਚੱਲੀਏ, ਮੰਮੀ ਬਥੇਰਾ ਲੁਕਦੇ ਫਿਰਦੇ, ਇਹਨੂੰ ਆਰੇ ਲਾ ਆਲਾ ਫੋਨ ਕੱਟ ਨੂੰ ਵਿਖਾ, ਇਹਨੂੰ ਮੈਂ ਜਾਨ ਨਹੀਂ ਛੱਡਣੀ ਉਹਨੇ, ਲੈ ਜਾ ਚੁੱਪ ਕਰਕੇ ਨਾਲ।
ਹਾਂ, ਬੈਠੀ ਸੀ ਆਰਾਮ ਨਾਲ, ਹੁਣ ਉਹ ਬਹਿ ਬਹਿ ਕੇ ਥੱਕ ਗਈ ਤਾਂ ਆ ਗਈ ਹਟੇ ਨਾਲ।
ਹਾਂ।
ਸੋ ਦੋਸਤੋ, ਅਸੀਂ ਘਰ ਆ ਗਏ ਹਾਂ। ਗੁਰਨਾਜ ਨੂੰ ਅਸੀਂ ਨਾਲ ਲੈ ਆਏ ਹਾਂ ਕਿਉਂਕਿ ਠੰਡ ਹੋ ਗਈ ਸੀ। ਮੰਮੀ ਹੁਣੀ ਹਜੇ ਰੁੱਕ ਕੇ ਆਉਣਗੇ, ਸੇਵਾ ਕਰ ਰਹੇ ਸੀ ਹਜੇ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਵੇਂ ਆਏ ਹੋ, ਤੇ ਲਾਈਕ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।